ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਪਿੰਡ ਹੈਗਾ ਮਧਿਆਏ ਕੇ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਹੈਗਾ ਬਾਈ ਹੋਰਾਂ ਦਾ ਸੱਜਣੋ ਮੋਗਾ। ਆ ਚਾਰ ਪਸ਼ੂ ਫੋਰ ਸੇਲ ਨੇ ਬਾਈ ਕੋਲੇ, ਇੱਕ ਮੱਝ ਹੈ ਸੂਣ ਵਾਲੀ, ਗੱਭਣ ਹੈ, ਦਿਨ ਜ਼ਰੂਰ ਕੱਢਦੀ ਆ 7-8, ਰਿਕਾਰਡ ਹੈਗਾ ਚੰਗਾ ਤੇ ਨਾਲ ਹੀ ਉਹਦੀ ਕੱਟੀ ਆ 75 77 ਦੀ। ਤੇ ਇੱਕ ਆ ਛੋਟਾ ਕੱਟਾ ਬੂਰਾ ਤੇ ਇੱਕ ਆ ਵੱਡਾ ਬੂਰਾ ਕੱਟਾ, ਦੋ ਦੰਦ ਹੋ ਕੇ ਚੌਕ ਦੇ ਦੰਦ ਪੂਰੇ ਕਰੀ ਜਾਂਦਾ। ਇਹ ਬਾਈ ਕਹਿੰਦਾ ਹੈਗਾ ਸਟਾਰ ਦਾ। ਮਾਦਰੇ ਦੀ ਖੜੀ ਆ ਬਾਈ ਕੋਲੇ, ਪਰ ਉਹ ਫੋਰ ਸੇਲ ਨਹੀਂ ਹੈਗੀ। ਦੁੱਧ ਉਹਦਾ ਚੰਗਾ ਦੁੱਧ ਆ। ਬਾਕੀ ਡਿਟੇਲ ਸਾਰੀ ਬਾਈ ਨੂੰ ਪੁੱਛਾਂਗੇ, ਕੱਲੇ ਕੱਲੇ ਪਸ਼ੂ ਬਾਰੇ ਜਾਣਕਾਰੀ ਲਵਾਂਗੇ। ਆਜੋ ਜੀ। ਹੋਰ ਜੀ?
ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਠਾਕ ਹੋ?
ਹਾਂਜੀ।
ਹਾਂ, ਨਾਮ ਦੱਸ ਦਿਓ ਜੀ।
ਹਰਭਜਨ ਸਿੰਘ ਬਾਈ, ਪਿੰਡ ਮਧੇਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਬਾਈ।
ਪਿੰਡ ਜ਼ਿਲ੍ਹਾ ਮੋਗਾ।
ਹਾਂਜੀ।
ਨੇੜੇ ਆਪਣੇ ਬਾਈ ਕਿਹੜੇ ਕਿਹੜੇ ਪਿੰਡ ਆ ਗਏ ਉਹਦੇ ਦੋ ਚਾਰ
ਸੈਦੋ ਆ ਗਿਆ, ਗਾਜੀਆਣਾ ਆ ਗਿਆ, ਖਾਈ ਆ ਗਿਆ ਬਾਈ।
ਮਸ਼ਹੂਰ ਪਿੰਡੇ ਆ ਗਏ ਨਾ।
ਹਾਂਜੀ ਹਾਂਜੀ ਬਾਈ।
ਆ ਗਾਜੀ ਵਾਲੇ ਦਾ ਕਾਲਾ ਹਰਜੀਤ ਬਰਾੜ ਹੋਰਾਂ ਨਾਲ ਖੇਡਦਾ ਰਿਹਾ ਬਾਈ ਹਨਾ।
ਹਾਂਜੀ ਹਾਂਜੀ ਬਾਈ।
ਸੈਦੋ ਕਹਦੇ ਮੇਰਾ ਖਿਆਲ ਮੱਖਣ ਹੋਇਆ ਨਾ,
ਹਾਂ, ਮੱਖਣ ਬਲਜੀਤ ਵਰਗੇ ਬਾਈ।
ਆ ਬਲਜੀਤ ਮੱਖਣ, ਕਿਉਂਕਿ ਮਸ਼ਹੂਰ ਇਲਾਕੇ ਦੇ ਵਿੱਚ ਖੜੇ ਅੱਜ ਆਪਾਂ। ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਪਸ਼ੂ ਹੈਗੇ ਨੇ ਬਾਈ ਕੋਲੇ ਸ਼ੌਂਕ ਨਾਲ ਤਿਆਰ ਕਰੇ ਹੋਏ ਘਰੇਲੂ ਬਾਈ ਹਨਾ, ਵਪਾਰ ਤਾਂ ਨਹੀਂ ਕਰਦੇ ਆਪਾਂ।
ਹਾਂਜੀ। ਨਾ ਜਮਾ ਨਹੀਂ ਬਾਈ।
ਇੱਥੋਂ ਕਰ ਲਈਏ ਸ਼ੁਰੂ। ਤਾਂ ਆ ਮੱਝ ਤੇ ਮਾਰ ਦੇ ਗੈਰੀ ਕੈਮਰਾ।
ਹਾਂਜੀ ਹਾਂਜੀ ਬਾਈ।
ਲੈ ਬਾਈ ਹੋ ਜਾ ਬੰਨੇ ਨੂੰ, ਇਹਦੀ ਲੰਬਾਈ ਦਿਖਾ ਦੇ ਪਹਿਲਾਂ ਤੇ ਇੱਥੋਂ ਵੀ ਇਹਦੀ ਲੰਬਾਈ ਕਿੰਨੀ ਆ। ਲੰਬਾਈ ਵੀ ਫੁੱਲ ਆ, ਜਾਨ ਜੂਨ ਵੀ ਫੁੱਲ ਆ। ਵਿਊ ਕਰਕੇ ਅਗਲੇ ਬੰਨੇ ਆਰਡਰ ਇਹਨੇ ਬਣਾਉਣਾ ਸਟਾਰਟ ਕਰਤਾ। ਦਿਨ ਬਾਈ ਕਿੰਨੇ ਕੱਢਦੀ ਆ, ਕਿਹੜਾ ਸੂਆ?
17 ਤਰੀਕ ਨੂੰ ਬਾਈ ਇਹਦੇ ਦਿਨ ਪੂਰੇ ਆ।
ਤਰੀਕ ਮੇਰਾ ਖਿਆਲ ਆ ਅੱਜ ਆਪਾਂ ਵੀਡੀਓ ਕਵਰ ਕਰ ਰਹੇ ਆ 5 ਨੂੰ, ਅਪਲੋਡ ਹੋਊਗੀ 6 ਤਰੀਕ ਨੂੰ, ਕਵਰ ਕਰਦੇ ਪਏ ਆ 5 ਤਰੀਕ ਨੂੰ।
ਪਰ ਹਾਂਜੀ ਬਾਈ।
ਦਿਨ ਬਾਈ ਕਹਿੰਦਾ ਇਹਦੇ 17 ਨੂੰ ਪੂਰੇ ਨੇ।
ਹਾਂਜੀ ਬਾਈ।
ਸੂਆ ਕਿਹੜਾ ਇਹਦਾ?
ਤੀਜਾ ਸੂਆ ਬਾਈ, ਪਹਿਲੇ ਸੂਏ ਚ ਆਪਾਂ ਹਰਿਆਣੇ ਤੋਂ ਲਿਆਂਦੀ ਸੀ ਬਾਈ।
ਠੀਕ ਆ ਗੱਲ, ਪਹਿਲਣ ਆਪਾਂ ਲੈ ਕੇ ਆਏ ਤੇ ਹਾਂ ਇੱਥੋਂ ਦਿਖਾ ਗੈਰੀ ਓਏ, ਝੋਲ ਝੂਲ ਬਹੁਤ ਪਈ ਆ, ਆਰਡਰ ਸ਼ੂ ਤੱਕ ਦਾ ਬਣਾਊਗੀ, ਆਰਡਰ ਫੁੱਲ ਬਣਾਊ ਸ਼ੂ ਤੱਕ ਦਾ।
ਹਾਂਜੀ, ਪਹਿਲਾਂ ਹਰਿਆਣੇ ਤੋਂ ਲੈ ਕੇ ਆਂਦੀ ਸੀ।
ਬਾਈ ਇਹਦਾ ਦੁੱਧ ਕਿੰਨਾ ਰਿਹਾ ਦੂਜੇ ਸੂਏ ਦਾ?
ਪਹਿਲੇ ਸੂਏ ਬਾਈ ਆਪਾਂ ਲਿਆਂਦੀ ਸੀਗੀ 15 14.5 ਦਿੱਤਾ, ਦੂਜੇ ਸੂਏ 17 18 ਦੇ ਵਿੱਚ ਰਹੀ ਆ ਬਾਈ।
ਠੀਕ, ਜਮਾ ਜੈਨੂਅਨ।
ਜਮਾ ਬਾਈ।
ਠੀਕ ਆ ਗੱਲ, ਜਾਣਕਾਰੀ ਬਾਈ ਜੈਨੂਅਨ ਦੱਸਦੀ, ਚਾਹੇ ਕਿਲੋ ਅੱਧਾ ਕਿਲੋ ਘੱਟੇ ਦੱਸਦੀ।
ਹਾਂ। ਨਹੀਂ ਨਹੀਂ ਬਾਈ, ਬਸ 18 ਤੇ 17 ਦੇ ਵਿੱਚ ਰਹੀ ਆ ਬਾਈ।
ਠੀਕ ਆ ਗੱਲ, ਇਸ ਵਾਰੀ 20 ਕਰ ਸਕਦੇ ਆ।
ਹਾਂਜੀ। ਨਹੀਂ ਬਾਈ, ਇਹ ਕਹਿ ਨਹੀਂ ਸਕਦੇ ਕੁਛ, ਜਿੰਨਾ ਬਈ ਆਪਾਂ 18 ਹੀ ਚੋਇਆ, 18 ਕੀ ਪਤਾ 18 ਦੇਵੇ 19 ਦੇਵੇ, ਆਪਾਂ ਕਹਿ ਨਹੀਂ ਸਕਦੇ ਵੀ ਕਿੰਨਾ ਹੋ ਸਕਦਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਪਰ ਆਪਾਂ ਨੇ ਵੀ 17 ਤੋਂ 18 ਦੇ ਵਿੱਚ ਇਹਦਾ ਚੋਇਆ।
ਹਾਂਜੀ ਬਾਈ।
ਹਜੇ ਇਹਦਾ ਇੱਕ ਹਫ਼ਤਾ ਸੱਜਣੋਂ ਦਿਨ ਪੂਰੇ ਹੋਣ ਚ ਪਿਆ, ਕਿਉਂਕਿ ਜਾਨ ਜੂਨ ਮੈਂ ਚ ਚੰਗੀ ਆ। ਹੋ ਸਕਦਾ ਵੀ ਠੰਡ ਦਾ ਵੀ ਮੌਸਮ ਆ, 2-4 ਦਿਨ ਇੱਧਰ ਉੱਤੇ ਵੀ ਲੈ ਜੇ ਬਾਈ, ਉੱਪਰ ਵੀ ਲਿਜਾ ਸਕਦੇ ਆ।
ਹਾਂਜੀ ਹਾਂਜੀ, ਇੱਕ ਦੋ ਦਿਨ ਉੱਤੇ ਲੈ ਕੇ ਜਾ ਸਕਦੀ ਆ, ਸੀਲ ਆ ਬਾਈ।
ਠੀਕ ਹੈ, ਤੋਰੋਗੇ ਖੋਲ ਕੇ ਮਾੜੀ ਜੀ?
ਹਾਂ।
ਆ ਇੱਕ ਵਾਰੀ ਤੁਹਾਨੂੰ ਤੋਰ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਇੱਧਰਲੇ ਬੰਨੇ ਆ ਜਾ ਗੈਰੀ, ਕਿਉਂਕਿ ਪਸ਼ੂ ਹੈਗੇ ਨੇ ਘਰੇਲੂ, ਘਰ ਬਾਈ ਦਾ ਹੈਗਾ ਖੇਤਾਂ 'ਚ। ਥੋੜਾ ਜਿਹਾ ਜੇ ਗੱਲਬਾਤ ਕਰ ਲਈ ਆਪਾਂ ਸੱਜਣੋਂ, ਪਸ਼ੂ ਕਈ ਵਾਰੀ ਘਬਰਾ ਜਾਂਦਾ। ਹੋਰ ਗੱਲਬਾਤ ਕੁਛ ਨਹੀਂ, ਬਾਡੀ ਵਾਲੀ ਮੈਂ ਆ, ਲੰਬੀ ਲੰਬੀ ਵੀ ਫੁੱਲ ਆ, ਕੱਦ ਵਿੱਡ ਵੀ ਮੈਂ ਦਾ ਚੰਗਾ। ਇੱਥੋਂ ਘੁਮਾ ਲਓ ਜੀ ਇਹਨੂੰ, ਐ ਨਹੀਂ ਘੁਮਾ ਲਿਓ, ਇੱਥੋਂ ਗੈਰੀ ਲੰਬਾਈ ਦਿਖਾ ਦੀ ਮੈਂ ਨਹੀਂ, ਘੁਮਾ ਦਿਓ, ਘੁਮਾ ਦਿਓ ਇਹਨੂੰ। ਆ ਇੱਥੇ ਚੈੱਕ ਕਰ ਸਕਦੇ ਹੋ, ਠੰਡੀ ਸੀਲ ਆ ਵਾ। ਥੋੜਾ ਜਿਹਾ ਪਸ਼ੂ ਕਈ ਵਾਰੀ ਊਂ ਘਬਰਾ ਜਾਂਦਾ। ਲੈ ਚੱਲ ਬਾਈ, ਕੋਈ ਗੱਲ ਨਹੀਂ।
ਕੱਦ ਕਾਠ ਵੀ ਚੰਗਾ ਤੇ ਉੱਤੋਂ ਜਿਹੜੀ ਚੜਾਈ ਆ ਉਹ ਤਾਂ ਫੁੱਲ ਆ, ਕਿਉਂਕਿ ਸਾਂਭ ਸੰਭਾਲ ਆ ਜਿਹੜੀ ਬਾਈ ਦੀ, ਸਾਂਭ ਸੰਭਾਲ ਚੰਗੀ ਆ, ਕੋਈ ਕਮੀ ਨਹੀਂ ਹੈਗੀ ਸਾਂਭ ਸੰਭਾਲ ਦੀ। ਜੇ ਮੈਂ ਕਹਿਦਾ ਤੁਹਾਨੂੰ, ਚਵਾਈ ਦੀ ਬਾਈ ਕਿਵੇਂ ਆ?
ਚਵਾਈ ਪੂਰੀ ਬਾਈ ਪੋਲੀ ਧਾਰ ਆ ਇਹਦੀ।
ਫੋਕੀ ਜਮਾ, ਕੋਈ ਸ਼ਰਲਾ ਛਿੱਟਾ ਬਾਈ?
ਹਾਂ ਹਾਂਜੀ ਹਾਂਜੀ, ਭੋਰਾ ਵੀ ਨਹੀਂ ਬਾਈ।
ਆ ਉਰੇ ਆ ਜਾ ਗਰੀ, ਇਧਰੋਂ ਲੰਬਾਈ ਦਿਖਾ ਦੇ ਸਮਾਰ ਕੇ। ਕੋਈ ਬਾਈ ਕਹਿੰਦਾ ਸ਼ਰਲਾ ਛਿੱਟਾ ਨਹੀਂ, ਚਵਾਈ ਦੀ ਹੈਗੀ ਆ ਬਿਲਕੁਲ ਫੋਕੀ, ਚਾਹੇ ਇਹਨੂੰ ਆਪਣਾ ਮਾਈਆਂ ਵੀ ਚੋ ਸਕਦੀਆਂ।
ਹਾਂਜੀ ਹਾਂਜੀ, ਸਾਡੇ ਇਹੀ ਚੋਂਦੀਆਂ, ਬੁੜੀਆਂ ਹੀ ਚੋਂਦੀਆਂ ਬਾਈ।
ਠੀਕ ਆ ਗੱਲ। ਪਿਛਲੇ ਸੂਏ ਬਾਈ ਕਹਿੰਦਾ 17 ਦੇ ਏੜ ਗੇੜ ਦੁੱਧ ਪਾਇਆ।
ਹਾਂ, 17 18.5, 17 17.5, 18 ਬਸ ਇੱਥੇ ਰਿਹਾ ਬਾਈ।
ਠੀਕ ਆ ਗੱਲ।
ਹਾਂ
ਆ ਜਾ ਬਾਈ, ਇਧਰਲੇ ਬੰਨੇ ਆ ਜਾ। ਜਦੋਂ ਐ ਨੂੰ ਜਾਊਗੀ ਨਾ ਗੈਰੀ, ਇੱਥੋਂ ਝੋਟੀ ਦੀ ਆ ਦਿਖਾ ਦੀ ਆਰਡਰ ਦੀ ਸ਼ੇਪ ਆ ਜਿਹੜੀ, ਬਲ ਢਿੱਲਾ ਨੇ ਇਹਦੇ ਚ, ਆਰਡਰ ਸ਼ੂ ਤੱਕ ਦਾ ਲਾਊਗੀ ਜਮਾ।
ਹਾਂ ਬਾਈ, ਤੁਰਿਆ ਨਹੀਂ ਜਾਂਦਾ ਬਾਈ, ਆਰਡਰ ਤਾਂ ਇਹਦਾ ਇੰਨਾ ਬਣਦਾ।
ਠੀਕ ਆ ਗੱਲ। ਫਿਰ ਇੰਨੇ ਦਿਨ ਪਹਿਲਾਂ ਬਣਾਉਣ ਦਾ ਮੂਡ ਕਿਵੇਂ ਹੋ ਗਿਆ ਵੀਡੀਓ?
ਵਿਆਹ ਵੂ ਬਾਹਲੇ ਆ ਬਾਈ ਸਾਨੂੰ, ਘਰੇ ਨਹੀਂ, ਫਿਰ ਘਰੇ ਵੀ ਰਹਿਣਾ ਪੈਂਦਾ ਵੀ ਪਹਿਲਾਂ ਵੀ ਇੱਕ ਅੱਧਾ ਦਿਨ ਸੂਪ ਪਈ ਜਾਂਦੀ ਆ।
ਠੀਕ ਆ, ਠੀਕ ਹੈ ਜੀ।
ਆਹ ਚੱਕਰ ਆ ਬਾਈ।
ਹਾਂ, ਉਹਦੇ ਕਰਕੇ ਬਾਈ ਕਹਿੰਦਾ ਚਲੋ ਵੀ ਹਾਂ ਪਹਿਲਾਂ ਹੀ ਆਪਾਂ ਵੀਡੀਓ ਕਵਰ ਕਰਾ ਦਈਏ, ਕਿਉਂਕਿ ਜਿਹੜੇ ਸੱਜਣ ਨੇ ਯਾਰ ਜਾਣਕਾਰ ਸੱਜਣਾ ਬਾਈ, ਉਹ ਜਾਂਚ ਕਰ ਹੀ ਲਊਗਾ ਵੀ ਇਹ ਚ ਕੁਆਲਿਟੀ ਕਿੰਨੀ ਕਾ ਹਨਾ, ਉਹ ਕੱਚੀ ਦੀ ਵੀ ਜਾਂਚ ਕਰ ਲਊ ਆਪਾਂ ਗੱਲ।
ਹਾਂ ਹਾਂਜੀ ਹਾਂਜੀ ਬਾਈ।
ਆ ਤੇ ਆ ਜਾ ਗਰੀ, ਉਰਲੇ ਬੰਨੇ ਪਰੇਸ਼ਾਨ ਨਾ ਕਰ, ਨੇੜੇ ਨਾ ਜਾ, ਜਾਂ ਤੇ ਡਰਦੀ ਆ ਥੋੜਾ ਜਿਹਾ। ਇੱਕ ਬਾਈ ਨੇ ਘੁੰਗਰੂ ਪਾ ਤੇ ਲਿਆ ਕੇ ਇਹਦੇ ਤੇ ਹੁਣ ਮਾਰਦੇ ਆ ਕੱਟੀ ਦੇ ਗਰੀ ਓਏ। ਸਿੰਗ ਇਹ ਬਣਾਊਗੀ ਬਿਲਕੁਲ ਬੰਦ ਬਾਈ ਹਨਾ।
ਹਾਂਜੀ ਬਾਈ,
ਇਹਦੀ ਉਮਰ ਕਿੰਨੀ ਆ ਬਾਈ
ਇਹਦੀ ਬਾਈ 11.5 ਮਹੀਨਿਆਂ ਦੀ ਆ ਬਾਈ।
ਕੁੱਲ
ਹਾਂਜੀ, ਇਹਦੀ ਉਹੀ ਕੱਟੀ ਆ।
ਇਸੇ ਦੀ?
ਹਾਂਜੀ, ਮੈਂ ਸਵਾ ਕੁ ਮਹੀਨੇ ਬਾਅਦ ਇਹ ਕਰਾਤੀ ਸੀ, ਇਹਦੇ ਇਸ ਝੋਟੇ ਤੋਂ ਹੀ ਇਹ ਕ੍ਰੋਸ ਆ ਬਾਈ, ਬੂਰੇ ਤੋਂ ਹੀ ਆਪਣੇ।
ਠੀਕ ਹੈ, ਬੂਰੇ ਤੋਂ। ਠੀਕ ਆ ਗੱਲ। ਇਹ ਕੱਟੀ ਕਿਹੜੇ ਟੀਕੇ ਦੀ ਆ ਪਤਾ ਕੁਛ?
ਇਹ 75 77 ਦੀ ਆ ਬਾਈ।
7577 ਦੀ।
ਹਾਂਜੀ, ਹਰਿਆਣੇ ਵਾਲੇ ਦੀ।
ਠੀਕ ਆ। ਇਹ ਆਪਾਂ ਕਿੱਥੋਂ ਲਵਾਇਆ ਸੀ ਮੁੰਡੇ ਦਾ ਬਾਈ?
ਇਹ ਪਿੰਡ ਦਾ ਹੀ ਡਾਕਟਰ ਆ ਬਾਈ, ਉਹ ਤੇ ਲਾਇਆ ਸੀਗਾ, ਸੁਖਵੀਰ ਆ ਪਿੰਡ ਦਾ ਡਾਕਟਰ, ਉਹ ਤੇ ਲਵਾਇਆ ਸੀ।
ਠੀਕ ਹੈ। ਕੁਆਲਿਟੀ ਸੱਜਣੋਂ ਕੱਟੀ ਦੀ ਵੀ ਫੁੱਲ ਆ ਬਾਈ। ਐ ਨੂੰ ਕਰੀ, ਝੋਲੀ ਦਿਖਾ ਦੇ ਮੜੀ, ਝੋਲੀ ਵੀ ਤੁਹਾਨੂੰ ਦਿਖਾ ਦਨੇ। ਬਾਈ ਕਹਿੰਦਾ ਨਾਲ ਹੀ ਸੇਲ ਕਰ ਦਾਂਗੇ। ਝੋਲੀ ਬਹੁਤ ਆ ਕੱਟੀ ਦੀ ਯਾਰ।
ਸੀਲ ਆ ਬਾਈ, ਲੈ ਜਿਵੇਂ।
ਹਾਂ, ਬੋਚ ਕੇ ਬੋਚ ਕੇ ਦਿਖਾ ਦੇ, ਬੋਚ ਕੇ ਬੋਚ ਕੇ, ਸਾਤੋਂ ਡਰਦੀ ਆ ਥੋੜਾ ਜਿਹਾ।
ਹੂੰ ਹੂੰ ਹੂੰ
ਇਧਰਲੇ ਬੰਨੇ ਕਰ ਲਾ, ਇਧਰੋਂ ਦਿਖਾ ਦੇ। ਤੇ ਬਾਕੀ ਇੱਕ ਗੱਲ ਦੱਸਦਾ ਨਾ, ਪੂਛ ਵੀ ਕੋਈ ਜ਼ਿਆਦਾ ਲੰਬੀ ਨਹੀਂ ਹੈਗੀ ਕੱਟੀ ਦੀ। ਤੇ ਇੱਥੋਂ ਦਿਖਾ ਦੇ ਗਰੀ, ਥਣ ਸਿੰਗਲ ਚਾਰ ਹੀ ਨੇ ਬਾਈ। ਝੋਲੀ ਕੱਟੀ ਦੀ ਬਹੁਤ ਆ, ਉਰੇ ਖੜੀ ਦੀ ਦਿਖਾ ਦੇ ਵਿਊ ਕਰਕੇ। ਇਹ ਬਾਈ ਕਹਿੰਦਾ ਹੈਗੀ ਆ 75 77 ਦੀ, ਉਮਰ 11 11.5 ਮਹੀਨਿਆਂ ਦੀ ਆ ਤੇ ਪਲੀ ਸਮੀ ਕੱਟੀ ਚੰਗੀ ਆ।
ਹਾਂਜੀ
ਹੁਣ ਇਧਰੋਂ ਗਰੀ ਲੰਬਾਈ ਦਿਖਾ ਦੇ। ਸਿੰਗ ਮੈਂ ਤੁਹਾਨੂੰ ਦਿਖਾਤਾ ਵੀ ਸਿੰਗ 'ਚ ਧੇਲਾ ਨਹੀਂ ਟੱਪਣਾ, ਜਮਾ ਬੰਦ ਸਿੰਗ ਕਰ ਜੂਗੀ। ਇਹ ਵੀ ਇਸੇ ਝੋਟੀ ਦੀ ਆ ਗਈ।
ਹਾਂਜੀ
ਇਹ ਸੇਲ ਕੋਈ ਸੱਜਣ ਚਾਹੇ ਦੋਨੇ ਇਕੱਠੀਆਂ ਲੈ ਜਾਓ ਬਾਈ ਤੋਂ, ਦੋਨੇ ਇਕੱਠੀਆਂ ਵੀ ਲਿਜਾ ਸਕਦੇ ਹੋ। ਕੁਆਲਿਟੀ ਕਬੂਲਟੀ ਕੱਟੀ ਦੀ ਓਕੇ ਦੀ ਰਿਪੋਰਟ ਆ।
ਹਾਂਜੀ ਹਾਂਜੀ ਹਾਂਜੀ,
ਤੇ ਹੁਣ ਆ ਜਾ ਗਰੀ 3 ਨੰਬਰ ਵਾਲੇ ਛੋਟੇ ਕੱਟੇ ਤੇ ਮਾਰਦੇ। ਇਹਦੀ ਉਮਰ ਕਿੰਨੀ ਕਾ ਬਾਈ?
7 ਕੁ ਮਹੀਨੇ ਆ ਬਾਈ ਇਹ।
7 ਮਹੀਨਿਆਂ ਦਾ।
ਹਾਂਜੀ,
ਇਹਦੀ ਮਾਂ ਦਾ ਦੁੱਧ ਕਿੰਨਾ ਕਾ ਬਾਈ?
ਇਹਦੀ ਮਾਂ ਦਾ ਹੈਗਾ 18 ਕਿਲੋ ਬਾਈ।
ਐਸੇ ਐਸੇ ਇੱਕੋ ਮਾਂ ਦੇ ਨੇ ਆ ਵੱਡਾ ਦੀ ਇਹ।
ਹਾਂ, ਵੱਡਾ ਤੇ ਇਹ ਇੱਕੋ ਮਾਂ ਦੇ ਹੀ ਆ ਬਾਈ ਦੋਏ।
ਠੀਕ ਆ ਜੀ। ਇਹ ਕਿਹੜੇ ਟੀਕੇ ਦਾ ਛੋਟਾ ਬੂਰਾ?
ਛੋਟਾ ਤਾਂ ਯਾਰ ਨੋਕਲੀ ਭਰਾਇਆ ਸੀਗਾ, ਯਾਦ ਨਹੀਂ ਐਵੇਂ, ਇਹ ਤਾਂ ਪਿੰਡ ਵਾਲੇ ਡਾਕਟਰ ਤੋਂ ਹੀ ਭਰਾਇਆ ਸੀ ਟੀਕਾ ਬਾਈ।
ਆ ਕੱਟੀ ਕਰੀ ਐ ਨੂੰ, ਇੱਧਰ ਨੂੰ ਕਰਦੇ ਮਾੜਾ ਜਿਹਾ, ਦਿਖਾ ਦੂਗਾ ਇੱਥੋਂ ਗਰੀ।
ਇਹਦੀ ਉਮਰ ਕਿੰਨੀ ਦੱਸੀ ਆ ਬਾਈ?
7 ਮਹੀਨੇ ਆ ਬਾਈ।
ਹਾਂ, 7 ਮਹੀਨੇ ਦੇ ਹਿਸਾਬ ਨਾਲ ਗਰੋਥ ਇਹਦੀ ਵੀ ਸੱਜਣੋਂ ਚੰਗੀ ਆ। ਇਹਦੀ ਮਾਂ ਦਾ ਦੁੱਧ ਹੈਗਾ ਬਾਈ ਕਹਿੰਦਾ 18 ਕਿਲੋ, ਕਿਉਂਕਿ ਇੱਕੋ ਮੱਝ ਦੇ ਨੇ ਇਹ ਦੋਨੇ ਕੱਟੇ, ਛੋਟਾ ਤੇ ਵੱਡਾ। ਤੇ ਹੁਣ ਲੰਘ ਚੱਲ ਗਿਆ ਆ ਵੱਡੇ ਝੋਟੇ ਦੇ ਤੇ ਮਾਰ ਦੇ ਕੈਮਰਾ ਓਏ। ਇਹਦਾ ਕੱਦ ਦਿਖਾਈ ਬਾਈ ਪਰਲੇ ਪਾਸੇ ਖੜ ਕੇ ਨਾਲ ਇਹਦੇ ਤੂੰ ਪਰਲੇ ਬੰਨੇ ਹੋ ਜਾ। ਇਹਦੀ ਉਮਰ ਕਿੰਨੀ ਕਾ ਬਾਈ?
ਇਹਦੀ ਬਾਈ 4 4.25 ਸਾਲ ਹੋਊ ਯਾਰ।
ਆਪਣਾ ਕੱਦ ਕਿੰਨਾ ਬਾਈ?
ਮੇਰਾ 6 ਫੁੱਟ ਆ ਬਾਈ ਕੱਦ।
ਠੀਕ ਹੈ ਗੱਲ।
ਹਾਂਜੀ।
ਆ ਬਾਈ ਦੇ ਕੱਦ ਦੇ ਹਿਸਾਬ ਨਾਲ ਤੁਸੀਂ ਇਹਦਾ ਆਈਡੀਆ ਲਾ ਲਓ ਵੀ ਇਹਦਾ ਕੱਦ ਕਿੰਨਾ ਕੁ ਬਣਦਾ। ਕੱਦ ਆ ਗਿਆ ਫੁੱਲ ਵੱਡਾ। ਤੇ ਦੰਦਾਂ 'ਚ ਕਿਵੇਂ ਆ ਬਾਈ ਇਹ?
ਦੋ ਦੰਦ ਸੱਟ ਗਿਆ ਬਾਈ, ਚਾਰਾਂ ਚ ਹੋ ਜੂ।
ਦੋ ਬਰਾਬਰ ਕਰਕੇ ਚੌਕ ਤੇ ਚੱਕਦਾ ਆ।
ਹਾਂਜੀ। ਹਾਂਜੀ ਹਾਂਜੀ ਬਾਈ।
ਇੱਥੋਂ ਕਰੀ ਟੈਸਟੀਕਲ ਦਿਖਾਓ। ਟੈਸਟੀਕਲਾਂ ਦਾ ਕੱਟਾ ਬਿਲਕੁਲ ਸਾਫ਼ ਹੈ, ਬਿਲਕੁਲ ਪੱਧਰੇ ਨੇ। ਤੇ ਕੱਦ ਵਿੱਡਾ ਆ ਗਿਆ ਫੁੱਲ ਵੱਡਾ, ਬਾਡੀ ਬੂਡੀ ਵੀ ਫੁੱਲ ਆ। ਮਈਆਂ ਤੇ ਛੱਡਦੇ ਆ ਬਾਈ?
ਹਾਂਜੀ ਬਾਈ, ਆਉਣ ਲੱਗ ਗਏ ਇਹਦੇ ਰਿਜ਼ਲਟ, ਜਮਾ ਸੇਮ ਇਹਦੇ ਤੇ ਆ।
ਠੀਕ ਹੈ,
ਹਾਂਜੀ, ਦੋ ਰਿਜ਼ਲਟ ਆਏ ਆ ਬਾਈ ਇਹਦੇ।
ਠੀਕ ਹੈ ਗੱਲ।
ਹਾਂ, ਇੱਕ ਕੱਟੀ ਆਇਆ, ਇੱਕ ਕੱਟਾ ਆਇਆ ਬਾਈ।
ਕਾਲੀਆਂ ਮੱਝਾਂ ਚੋਂ?
ਹਾਂਜੀ, ਕਾਲੀਆਂ ਮੱਝਾਂ ਦਾ ਜਮਾ। ਆਪਾਂ ਫੋਟੋ ਵੀ ਦੇ ਦਿਆਂਗੇ, ਵੀਡੀਓ ਬਣਾ ਕੇ ਲਿਆਂਦੀ ਸੀ ਮੈਂ ਬਾਈ।
ਠੀਕ ਹੈ ਜੀ। ਉਹ ਪਰਸਨਲ ਬਾਈ ਨੂੰ ਮੈਸੇਜ ਕਰ ਦਿਓ, ਭੇਜ ਦੂਗਾ ਬਾਈ ਵੀ ਇਹਦੇ ਰਿਜ਼ਲਟ ਕਾਲੀਆਂ ਮਈਆਂ ਤੇ ਵੀ ਛੱਡਦੇ ਆ ਜੇ ਆਪਾਂ murha ਤੇ ਵੀ ਬਿਲਕੁਲ ਬੂਰੇ ਪਾਉਂਦਾ ਆਪਦੇ ਤੇ।
ਹਾਂਜੀ ਹਾਂਜੀ ਬਾਈ।
ਹਾਂ, ਇਹਦੀ ਆਪਾਂ ਤੁਹਾਨੂੰ ਮਾਂ ਵੀ ਦਿਖਾ ਦਾਂਗੇ। ਇਹਦੀ ਮਾਂ ਬਾਈ ਕੋਲ ਖੜੀ ਆ, ਹੁਣ ਉਹ ਤੋਕੜ ਹੋ ਰਹੀ ਆ, ਉਹ ਫੋਰ ਸੇਲ ਨਹੀਂ ਹੈਗੀ। ਦੁੱਧ ਬਾਈ ਕਹਿੰਦਾ ਉਹਦਾ ਤਾਜੀ ਦਾ ਹੈਗਾ ਸੱਜਣੋਂ 18 ਕਿਲੋ।
ਹਰਿਆਣੇ ਚੋਂ ਹੀ ਲਿਆਂਦੀਆਂ ਸੀ ਬਾਈ ਇਹ ਤਿੰਨੇ ਮੱਝਾਂ ਹੀ।
ਠੀਕ ਆ ਗੱਲ। ਹਾਂ, ਤੇ ਕੱਟਾ ਆ ਗਿਆ ਫੁੱਲ ਬਾਡੀ ਵਾਲਾ। ਤੇ ਬਾਕੀ ਕਲਿੱਪਾਂ ਮੈਂ ਲੈ ਰੱਖੀਆਂ ਨੇ ਇਹਦੀਆਂ, ਤੋੜ ਕੇ ਤੁਹਾਨੂੰ ਹਰੇਕ ਪੱਖ ਤੋਂ ਜਾਂਚ ਇਹਦੀ ਕਰਾ ਦਾਂਗੇ।
ਸੀਲ ਆ ਪੂਰਾ, ਐ ਨਹੀਂ ਬਾਈ, ਐ ਵਧੀਆ ਜਿਵੇਂ ਮਰਜੀ ਹੱਥ ਉੱਥ ਮਾਰੀ ਚੱਲੀਏ, ਸੀਲ ਆ ਪੂਰਾ, ਐ ਨਹੀਂ।
ਜਦੋਂ ਤੁਰਦਾ ਨਾ ਉਹੀ ਗੱਲ ਆ ਵੀ ਫਿਲਮੀ ਐਕਟਰਾਂ ਦਾ ਭੁਲੇਖਾ ਪਾਉਂਦਾ ਜਦੋਂ ਕੱਟਾ ਤੁਰਦਾ। ਤੋਰਾ ਤੂਰਾ ਕੱਟੇ ਦਾ ਬਹੁਤ ਚੰਗਾ। ਤੇ ਬਾਕੀ ਫੇਸ ਕੁਆਲਿਟੀ ਦੀ ਗੱਲਬਾਤ ਕਰ ਲਈਏ, ਫੇਸ ਕੁਆਲਿਟੀ ਵੀ ਲਾਜਵਾਬ ਆ ਬਾਈ। ਕਰੀ ਮੂੰਹ ਐਨੂੰ ਮਾੜਾ ਜਿਹਾ, ਫੇਸ ਤੋਂ ਵੀ ਨਹੀਂ ਕੱਟਾ। ਆਪ ਕਿਹੜੇ ਸੀਮਨ ਦਾ ਬਾਈ ਇਹ?
ਇਹ ਸਟਾਰ ਦਾ ਬਾਈ।
ਇਹ ਸਟਾਰ ਦਾ।
ਹਾਂਜੀ, ਇਹਦਾ ਪਤਾ ਮੈਂ ਹਰਿਆਣੇ ਚੋਂ ਲੈ ਕੇ ਆਇਆ ਸੀ ਬਾਈ।
ਠੀਕ ਹੈ ਗੱਲ।
ਇਹਦੀ ਮਾਂ ਤੇ ਇਹ ਉਦੋਂ ਤੋਕੜ ਗੱਭਣ ਲੈ ਕੇ ਆਏ ਸੀ ਬਾਈ ਇਹਨੂੰ।
ਠੀਕ ਹੈ ਜੀ। ਆ ਇਹ ਬਾਈ ਕਹਿੰਦਾ ਲੱਗਿਆ ਹੋਇਆ ਸੀ ਸਟਾਰ ਦਾ ਸੀਮਨ। ਤੇ ਕੱਦ ਵਿੱਡ ਦੀ ਗੱਲ ਕਰ ਲਈ ਵੀ ਹਰੇਕ ਪੱਖ ਤੋਂ, ਟੈਸਟੀਕਲਾਂ ਤੋਂ ਲਾ ਕੇ ਆਹ ਪਿੱਛੋਂ ਗਰੀ ਬਾਡੀ ਦਿਖਾਣੀ ਬਾਈ, ਬਾਡੀ ਤੋਂ ਲਾ ਕੇ ਤੇ ਇੱਥੇ ਤੋਂ ਮੇਰੇ ਕੱਦ ਤੇ ਇਹਦੇ ਕੱਦ ਦਾ ਆਈਡੀਆ ਵੀ ਲਾ ਲਿਓ, ਕਿਉਂਕਿ ਚੌੜ ਚੜਾਈ ਚੜੂਈ ਵੀ ਫੁੱਲ ਆ ਤੇ ਨਵੀਂ ਉਮਰ ਚ ਆ, ਸਭ ਤੋਂ ਮੇਨ ਗੱਲ ਇਹ ਹੈ ਇਹਦੀ।
250 ਮੱਝਾਂ ਕ੍ਰਾਸ ਹੋ ਗਈਆਂ ਬਾਈ ਇਹ ਤੋਂ।
ਠੀਕ ਹੈ ਗੱਲ।
ਹਾਂਜੀ।
ਤੇ ਬਾਡੀ ਬੂਡੀ ਉਵੇਂ ਪਈ ਆ ਨਾ, ਸਾਂਭ ਸੰਭਾਲ ਚੰਗੀ ਆ ਤੇਰੀ।
ਹਾਂਜੀ ਹਾਂਜੀ, ਸਾਂਭ ਸੰਭਾਲ ਚੰਗੀ ਆ ਬਾਈ।
ਹਾਂ, ਹੁਣ ਗਹਿਰੀ ਬਾਹਰਲੇ ਬੰਨੇ ਲਿਆ, ਇਹਦੀ ਮਦਰ ਵੀ ਦਿਖਾ ਦੇਣਾ ਬਾਈ। ਆ ਜਾ ਇੱਧਰਲੇ ਬੰਨੇ, ਉਹ ਖੜੀ ਆ ਬਾਹਰਲੇ ਬੰਨੇ ਦੀ ਮਦਰ, ਕਿਉਂਕਿ ਘਰੇਲੂ ਪਸ਼ੂ ਨੇ, ਖੇਤਾਂ 'ਚ ਕੋਈ ਆਉਂਦਾ ਨਹੀਂ, ਉਹਦੇ ਕਰਕੇ ਥੋੜਾ ਡਰਦੇ ਜ਼ਰੂਰ ਨੇ। ਇੱਕ ਵਾਰੀ ਇੱਥੋਂ ਦਿਖਾ ਦੀ ਵਿਊ ਕਰਕੇ। ਉਹ ਤੋਕੜ ਹੋ ਰਹੀ ਆ ਬਾਈ ਹੁਣ?
ਹਾਂ ਬਾਈ, ਉਹ ਤੋਕੜ ਆ।
ਠੀਕ ਹੈ ਗੱਲ। ਉਹ ਮੈਂ ਵੀ ਬਾਡੀ ਵਾਲੀ ਆ ਜਿਵੇਂ ਕੱਟਾ ਆਪਣਾ ਨਾ
ਕੋਈ ਹਾਂਜੀ ਹਾਂਜੀ ਹਾਂਜੀ, ਬਾਡੀ ਵਾਲੀ ਆ ਬਾਈ।
ਆ, ਮੈਂ ਵੀ ਫੁੱਲ ਬਾਡੀ ਵਾਲੀ ਆ, ਇਹੀ ਜੀ ਗੱਲ ਨਹੀਂ।
ਹਾਂ, ਮੈਂ ਨਾਲੋਂ ਵੀ ਗਿੱਠ ਉੱਚਾ ਉਹਦਾ ਕੱਦ ਬਾਈ।
ਕੱਦ ਵਿੱਡ ਹਜੇ ਬਹੁਤ ਕਰੂਗਾ, ਹਜੇ ਦੰਦਾਂ 'ਚ ਨਾ ਆ।
ਹਾਂ, ਹਜੇ ਵੱਧ।
ਥੋੜਾ ਡਰਦੀ ਆ, ਨੇੜੇ ਨਾ ਜਾਈ ਜ਼ਿਆਦਾ, ਵਿਊ ਕਰਕੇ ਦਿਖਾ ਦੀ।
ਹਾਂ
ਇਧਰਲੇ ਬੰਨੇ ਲੰਬਾਈ ਲੰਬੂਈ ਦਿਖਾ ਦੀ।
ਤੇ ਇਹ ਮੈਂਹ ਦਾ ਕੱਟਾ ਆ ਗਿਆ ਬਾਈ, ਉਹ ਦੋਨੇ ਕੱਟੇ ਇਸੇ ਮੈਂਹ ਦੇ ਨੇ।
ਹਾਂ, ਇਹ ਵੀ ਜਦੋਂ ਸੂਣ ਵਾਲੀਆਂ ਹੋਈਆਂ ਆਪਾਂ ਚੈਨਲ ਤੇ ਇਸ ਤੇ ਹੀ ਪਾਵਾਂਗੇ ਤੁਹਾਡੇ ਵਾਲੇ ਤੇ, ਕਿਸਾਨ ਪਾਲਕ ਤੇ ਬਾਈ।
ਇਹ ਠੀਕ ਹੈ ਗੱਲ। ਹਾਂ, ਇਹਦੀ ਬਾਡੀ ਬੂਡੀ ਵੀ ਮੈਂਹ ਦੀ ਚੰਗੀ ਆ ਤੇ ਇਹਦੇ ਕੱਟੇ ਆ ਗਏ ਦੋਨੇ ਜਿਹੜੇ ਦਿਖਾਏ ਨੇ। ਦੁੱਧ ਤਾਜੀ ਦਾ ਹੈਗਾ ਇਹਦਾ 18 ਕਿਲੋ ਦਾ ਰਿਕਾਰਡ।
ਹਾਂਜੀ।
ਆ ਨੰਬਰ ਬੋਲ ਦਿਓ ਜੀ।
7527819026 ਬਾਈ।
75278
19026 ਬਾਈ।
75278 19026 ਸੱਜਣੋ ਬਾਈ ਦਾ ਨੰਬਰ ਆ। ਪਿੰਡ ਹੈਗਾ ਮਧਿਆਏ ਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਤੇ ਜ਼ਿਲ੍ਹਾ ਮੋਗਾ ਬਾਈ। ਹਾਂਜੀ।
ਜਿਹੜੇ ਸੱਜਣ ਨੂੰ ਇਹਨਾਂ ਚੋਂ ਜਿਹੜਾ ਵੀ ਪਸ਼ੂ ਜਿਹੜੇ ਦਿਖਾਏ ਆ ਚਾਰ ਪਸੰਦ ਆਊਗਾ, ਗੱਲਬਾਤ ਕਰਕੇ ਬਾਈ ਨਾਲ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।